ਬਲਾਕ ਖੇੜਾ ਦੇ ਅਧੀਨ ਪੈਂਦੇ ਪਿੰਡ ਵਿੱਚ ਹਲਕਾ ਵਿਧਾਇਕ ਲਖਵੀਰ ਸਿੰਘ ਰਾਏ ਨੇ ਆਪਣੇ ਸਾਥੀਆਂ ਸਮੇਤ ਹਲਕਾ ਸ਼੍ਰੀ fatehgarhsahib ਦੇ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਦੀ ਜਿੱਤ ਲਈ ਮੰਗੀਆਂ ਵੋਟਾਂ ਅਤੇ ਪਾਰਟੀ ਦੀਆਂ ਨੀਤੀਆਂ ਨੂੰ ਲੋਕਾਂ ਦੇ ਸਾਹਮਣੇ ਜਾਗਰੂਕ ਕੀਤਾ।
ਸਾਰਾ। ਪਰ ਹੁਣ ਤਾਂ ਕੋਈ ਇੰਨੀ ਪਾਰਟੀਬਾਜ਼ੀ ਵੀ ਨਹੀਂ ਹੈ। ਜਾਂ ਤਾਂ ਗੰਡਾਸੀਆਂ ਰੱਖਦੇ ਤੇ ਮੇਰੇ ਕੋਈ ਨਹੀਂ ਤੁਰਦਾ ਤਾਂ ਉੱਥੇ। ਇਹ ਜਿੰਨੇ ਨਾਲੇ ਤੁਹਾਡੇ ਮਾਜਰੀ ਜੀ ਨੂੰ ਗੰਦ ਕੱਢਿਆ ਵਾ, ਸਭ ਮੇਰਾ ਕੱਢਿਆ ਵਾ, ਸਾਰੀ ਮਾਜਰੀ ਨੂੰ ਪਤਾ। ਤੁਸੀਂ ਪੁਰਾਣੇ, ਤੁਹਾਨੂੰ ਤਾਂ ਸਾਰਾ ਪਤਾ, ਠੀਕ ਹੈ। ਹੁਣ ਵੀ ਕੋਈ ਡਰਨੇ ਦੀ ਲੋੜ ਨਹੀਂ, ਵੋਟਾਂ ਪਾਓ, ਜਿਹੜੇ ਤੁਹਾਡੇ ਕੰਮ ਹੋਣਗੇ ਮੈਂ ਕਰਾਉਂਗਾ ਹੁਣ, ਠੀਕ ਹੈ। ਇਹ ਸਾਡੇ ਰਾਏ ਸਾਹਿਬ ਬੈਠੇ ਆ, ਇੱਥੇ ਸਾਡੇ ਚੇਅਰਮੈਨ ਸਾਹਿਬ ਬੈਠੇ ਆ, ਯੋਧੇ ਬੰਦੇ ਆ। ਐ ਨਹੀਂ ਹੈ ਵੀ ਜਿਹੜੀ ਗੱਲ ਨੂੰ ਕਹਤਾ ਹੋਊਗੀ ਨਹੀਂ। ਉਹਦੇ ਵਿੱਚ ਮੈਨੂੰ ਫੜ ਲਿਓ ਤੁਸੀਂ ਜੇ ਕੋਈ ਤੁਹਾਡਾ ਕੰਮ ਨਾ ਹੋਵੇ। ਠੀਕ ਹੈ। ਹੁਣ ਤੁਹਾਡੇ ਕੋਲ ਮੈਂ ਵਾਅਦਾ ਕਰਦਾ।
ਅੱਜ ਅਸੀਂ ਬਡਾਲੀ ਮਾਈਕੀ ਪਿੰਡ ਆਇਆ, ਜਿਵੇਂ ਇਲੈਕਸ਼ਨ ਦਾ ਦੌਰ ਚੱਲ ਰਿਹਾ। ਸਾਡੇ ਆਮ ਆਦਮੀ ਪਾਰਟੀ ਦੇ ਗੁਰਪ੍ਰੀਤ ਸਿੰਘ ਜੀਪੀ ਸਾਹਿਬ ਨੇ, ਉਹਨਾਂ ਲਈ ਵੋਟਾਂ ਮੰਗਦੇ ਆ। ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀਆਂ ਜੋ ਕੰਮ ਕੀਤੇ ਨੇ 2 ਸਾਲ ਦੇ ਵਿੱਚ, ਉਹ ਲੋਕਾਂ ਦੇ ਅੱਗੇ ਰੱਖਦੇ ਆ। ਬਹੁਤ ਵਧੀਆ ਹੰਗਾਰਾ ਮਿਲ ਰਿਹਾ, ਲੋਕਾਂ ਦਾ ਪਿਆਰ ਮਿਲ ਰਿਹਾ ਔਰ ਉਮੀਦ ਹੈ ਕਿ ਬਹੁਤ ਵੱਡੀ ਜਿੱਤ ਹਲਕਾ ਸ਼੍ਰੀ fatehgarhsahib ਤੋਂ ਔਰ ਪਾਰਲੀਮੈਂਟ ਹਲਕਾ fatehgarhsahib ਤੋਂ ਜੀਪੀ ਸਾਹਿਬ ਦੀ ਹੋਊਗੀ।
ਇੱਕ ਸ਼ੋਸ਼ਾ ਉੱਠਿਆ ਸੀ ਕਿ 3 ਲੱਖ ਰੁਪਏ ਦਾ ਵਾਅਦਾ ਕੀਤਾ ਸੀ, ਨਹੀਂ ਪਾਇਆ, ਉਹ ਕਿਵੇਂ ਤੁਸੀਂ ਨਜਿੱਠਿਆ?
ਸਰ, ਮੈਂ ਦੋ ਚਾਰ ਆਪਣੇ ਸਾਡੇ ਭਾਈ ਉਹਨੇ ਉਹ ਖੜੇ ਸੀ ਕਿ 3 ਲੱਖ ਰੁਪਇਆ ਕਹਿ ਕੇ ਗਏ ਸੀ, ਪਿਆ ਨਹੀਂ। ਉਹ ਮੈਂ ਨਾਲ ਦੀ ਨਾਲ ਵੀਡੀਓ ਸਾਹਿਬ ਤੋਂ ਰਸੀਦ ਮੰਗਾ ਕੇ 7,70,000 ਦੀ, ਆ ਦੇਖੋ ਆਹ ਰਸੀਦ ਹੈ ਬਡਾਲੀ ਮਾਈਕੀ, 7,70,000 ਆਇਆ ਵਾ, 3 ਲੱਖ ਦੇ ਉਲਟ ਦੁੱਗਣਾ ਪੈਸਾ ਸੀ ਭੇਜਿਆ। ਸੋ ਉਹਨਾਂ ਨੂੰ ਸ਼ਾਇਦ ਨਹੀਂ ਪਤਾ, ਉਹਨਾਂ ਨੇ ਨੌਲੇਜ ਨਹੀਂ, ਕਈ ਬੰਦੇ ਕੰਮ ਨਹੀਂ ਕਰਦੇ, ਵੈਸੇ ਇਲਜ਼ਾਮ ਲਾਉਂਦੇ ਨੇ। 7,70,000 ਇਹਨਾਂ ਨੂੰ ਦਿਖਾਤਾ ਕਿ ਤੁਹਾਡੇ ਅਕਾਊਂਟ 'ਚ ਹੈ, ਕੰਮ ਕਰਾਓ, ਜਿੰਨਾ ਹੋਰ ਪੈਸਾ ਉਹ ਵੀ ਦੇਵਾਂਗੇ। ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕਿਹਾ ਪਾਰਟੀਬਾਜ਼ੀ ਤੋਂ ਰਹਿਤ ਪਿੰਡਾਂ ਦੀ ਡਿਵੈਲਪਮੈਂਟ ਕਰਾਉਣੀ, ਅਸੀਂ ਲੋਕਾਂ ਦੀ ਸੇਵਾ ਕਰਨੀ।
ਤੁਸੀਂ ਸਰਪੰਚ ਦੇ ਅੰਕਲ ਹੋ, ਸਰਪੰਚ ਸਾਹਿਬ ਨੇ ਕਿਹਾ ਸੀ ਕਿ 3 ਲੱਖ ਰੁਪਏ ਰਾਏ ਸਾਹਿਬ ਨੇ ਵਾਅਦਾ ਕਰਕੇ ਨਹੀਂ ਪਾਇਆ, ਤੁਸੀਂ ਆਪਣੇ ਹੱਥਾਂ ਨਾਲ ਕੱਢ ਕੇ ਰਾਏ ਸਾਹਿਬ ਨੂੰ ਦਿਖਾਇਆ ਕਿ 3 ਲੱਖ ਰੁਪਏ ਇਹ ਆ ਚੁੱਕਿਆ, ਪਰ ਸਰਪੰਚ ਦਾ ਕਹਿਣਾ ਉਲਟਾ ਹੈ।
ਹਾਂਜੀ,
ਤੁਸੀਂ ਕੀ ਕਹਿਣਾ ਚਾਹੁੰਦੇ?
ਦੇਖੋ, 3 ਲੱਖ ਨਹੀਂ, 7,77,000 ਦਾ ਚੈੱਕ ਅਸੀਂ ਖੁਦ ਲੈ ਕੇ ਆਏ ਤੇ ਮੇਰਾ, ਮੈਂ ਨਹੀਂ ਤਾਂ ਮੇਰਾ ਬ੍ਰਦਰ ਗਿਆ ਤਾਂ ਇਹਨਾਂ ਨੂੰ ਫੋਨ ਕੀਤਾ, ਇਹ ਵੀ ਹੈ ਨਹੀਂ ਸੀਗੇ, ਮੇਰਾ ਭਤੀਜਾ ਗਿਆ ਸੀਗਾ। 7,77,000 ਦਾ ਚੈੱਕ ਲਿਆ ਗਿਆ, ਮੈਂ ਖੁਦ ਲਿਆ। ਹਾਂ, ਮੈਂ ਫੋਟੋ ਲਈ ਸੀ, ਮੇਰਾ ਫੋਨ ਗੁੰਮ ਹੋ ਗਿਆ। ਉਹ ਲਿਆ ਗਿਆ, ਸਰਪੰਚ ਸਾਹਿਬ ਨੂੰ ਦਿੱਤਾ, ਉਹ ਸਰਪੰਚ ਸਾਹਿਬ ਨੇ ਕਿੱਥੇ ਲਾਇਆ ਕਿੱਥੇ ਨਹੀਂ ਲਾਇਆ ਉਹਦਾ ਸਾਨੂੰ ਨਹੀਂ ਪਤਾ। ਲਿਆ ਕੇ ਦਿਆ ਸਰਪੰਚ ਸਾਹਿਬ ਨੂੰ।
ਹੁਣ ਤੁਸੀਂ ਰਾਏ ਸਾਹਿਬ ਨੂੰ ਕੀ ਵਿਸ਼ਵਾਸ ਦਿਵਾਉਂਦੇ ਹੋ, ਜੀਪੀ ਸਾਹਿਬ ਨੂੰ ਵੋਟਾਂ ਪਾ ਕੇ ਜਿਤਾਓਗੇ?
ਜਿੱਤੇਗਾ ਹੀ, ਪਹਿਲਾਂ ਜਿੱਤੇ ਹੁਣ ਵੀ ਜਿੱਤੇਗਾ। ਵੋਟਾਂ ਪਹਿਲਾਂ ਹੀ ਪਈਆਂ, ਹੁਣ ਵੀ ਪੈਣੀਆਂ ਹੀ ਪੈਣੀਆਂ ਉਹਦਾ। ਵੋਟਾਂ ਹਰ 5 ਸਾਲ ਬਾਅਦ ਪੈਣੀਆਂ ਪੈਣੀਆਂ ਹੈ। ਜਿੱਤਣਗੇ, ਜਿਹਨੇ ਕੰਮ ਕਰਿਆ ਉਹ ਜਿੱਤੇਗਾ। ਪਰ ਮੈਂ ਇਹ ਕਹਿੰਦਾ ਵੀ ਇਲਾਕੇ ਦੇ ਨਾਲ ਥੋੜਾ ਟੱਚ ਵਿੱਚ ਜਿਹੜਾ ਬੰਦਾ ਰਹਿੰਦਾ ਹੈ ਉਹਦਾ ਹੁੰਗਾਰਾ ਜ਼ਿਆਦਾ ਮਿਲਦਾ। ਜਿਹੜਾ ਟੱਚ ਵਿੱਚ ਹੁਣ ਅਸੀਂ ਉਹ ਦੇਖਿਆ ਹੀ ਨਹੀਂ ਹੈ ਜਿਹੜਾ ਪਹਿਲੇ ਐਮਪੀ ਦਾ ਅਮਰ ਸਿੰਘ, ਉਹਦਾ ਨਾਂ ਹੀ ਨਹੀਂ ਸਾਨੂੰ ਬਾਅਦ ਵਿੱਚ ਪਤਾ ਲੱਗ ਰਿਹਾ ਐਮਪੀ ਅਮਰ ਸਿੰਘ ਦਾ, ਉਹਦਾ ਨਾਮ ਹੀ ਨਹੀਂ ਪਤਾ। ਸਿਰਫ ਇੱਕ ਇਹ ਹੁਣ ਕੇਪੀ ਸਿੰਘ ਨੂੰ ਸੁਣਿਆ ਤਾਂ ਅਸੀਂ ਨੇ, ਬਸੀ ਦੇ ਆਏ ਹੋ, ਕੇਪੀ ਸਿੰਘ ਬਸੀ ਤੋਂ ਨਾ?
ਜੀਪੀ।
ਜੀਪੀ ਸਿੰਘ ਬਸੀ ਤੋਂ ਆ, ਉਹਦਾ ਸਾਨੂੰ ਸੁਣਿਆ ਹੋਇਆ। ਉਹ ਐਮਐਲਏ ਵੀ ਰਹੇ, ਕੱਲ੍ਹ ਪਰਸੋਂ ਇੰਟਰਵਿਊ ਵੀ ਆ ਰਹੀ ਸੀ ਉਹਨਾਂ ਦੀ, ਮੈਂ ਦੇਖਦਾ ਰਹਿੰਦਾ, ਡਿਬੇਟ ਚੱਲ ਰਹੀ ਸੀ। ਅੱਛਾ ਬੰਦਾ ਹੈ, ਨੇਚਰ ਵੀ ਅੱਛਾ ਹੈ।
ਧੰਨਵਾਦ ਜੀ।